ਸਾਤ ਸ਼ਹਿਰਿਕਾਂ ਸਰੂਪ ਸਿਉਂ ਦਾਗ ਦੇਣ ਪਿੱਛੋਂ ਜਦੋਂ ਅਸੀਂ ਸਮਸ਼ਾਨ ਭੂਮੀ ਤੋਂ ਬਾਹਰ ਨਿਕਲੀਆਂ ਤਾਂ ਮੈਂ ਸਭ ਤੋਂ ਮੂਰੇ ਸੀ ਨੀ ਖੜ ਜਾ ਬੰਤੀ ਭੈਣ ਮੈਨੂੰ ਤਾਂ ਆ ਜਾਣ ਦੇ ਸ਼ਿਆਮੀ ਨੇ ਛੇਤੀ ਛੇਤੀ ਡਿੰਗਾ ਭਰਦਿਆਂ ਮੈਨੂੰ ਆਵਾਜ਼ ਦਿੱਤੀ ਮੈਂ ਥਾਉਂ ਦੀ ਥਾਉਂ ਰੁਕਦਿਆਂ ਉਸ ਨੂੰ ਪਿੱਛੇ ਮੁੜ ਕੇ ਦੇਖਦਿਆਂ ਪੁੱਛਿਆ ਆ ਜਾ ਭੈਣੇ ਹੁਣ ਤੂੰ ਉਸੇ ਕਾਸ ਨੂੰ ਖੜੀ ਤੂੰ ਆ ਆ ਮੁੜ ਕੇ ਮੇਰੇ ਕੋਲ ਤੇ ਪੰਪ ਦੇ ਪਾਣੀ ਨਾਲ ਆਪਣੀ ਚੁੰਨੀ ਦਾ ਪੱਲਾ ਤੋਂ ਮਣੀਆਂ ਚੋਂ ਕਦੇ ਪੱਲਾ ਗਿੱਲਾ ਕੀਤੇ ਬਿਨਾ ਨਹੀਂ ਘਰ ਨੂੰ ਜਾਇਦਾ ਸਿਆਮੀ ਦੇ ਕਹੇ ਮੈਂ ਮੁੜ ਮਣੀਆਂ ਵਿੱਚ ਲੱਗੇ ਪਾਪਣੋ ਗੇੜ ਕੇ ਪਾਣੀ ਨਾਲ ਆਪਣੀ ਚੁੰਨੀ ਦੀ ਚੂਕ ਨੂੰ ਚੰਗੀ ਤਰ੍ਹਾਂ ਗਿੱਲਾ ਕਰਕੇ ਨਿਚੋੜ ਲਿਆ ਤੇ ਸਿਆਮੀ ਨੂੰ ਕਿਹਾ ਇਸ ਨਾਲ ਕੀ ਹੁੰਦਾ ਕਦੇ ਐਲ ਬਲਾ ਪਿੱਛੇ ਨਹੀਂ ਪੈਂਦੀ ਇਥੇ ਮੜੀਆਂ ਵਿੱਚ ਆ ਕੇ ਕਈ ਤਾਤ੍ਰਿਕ ਰੂਹਾਂ ਨੂੰ ਕੀ ਲੈਂਦੇ ਹਨ ਕਈ ਵਾਰੀ ਬੁਰੀਆਂ ਰੂਹਾਂ ਇਥੋਂ ਹੀ ਬੰਦੇ ਦੇ ਨਾਲ ਤੁਰਦੀਆਂ ਹਨ ਸਿਆਮੀ ਦੀ ਗੱਲ ਨੇ ਮੇਰੇ ਮਨ ਵਿੱਚ ਇੱਕ ਭਰਮ ਜਿਹਾ ਪਾ ਦਿੱਤਾ ਪਰ ਮੈਨੂੰ ਉਸ ਦੀ ਗੱਲ ਉੱਤੇ ਰੱਤੀ ਪਰਜ ਕੀ ਨਹੀਂ ਸੀ ਇੰਨੇ ਵਿੱਚ ਹੋਰ ਬਹੁਤ ਸਾਰੇ ਲੋਕ ਜੋ ਸਰੂਪ ਸਿਉਂ ਦੀ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਏ ਸਨ ਸ਼ਮਸ਼ਾਨ ਭੂਮੀ ਤੋਂ ਬਾਹਰ ਆ ਗਏ ਤੇ ਜਿਵੇਂ ਵੀ ਕਿਸੇ ਨੂੰ ਠੀਕ ਲੱਗਿਆ ਆਪਣੇ ਆਪਣੇ ਰਾਹ ਪੈ ਗਏ। ਕਈ ਨੌਜਵਾਨ ਮੋਟਰਸਾਈਕਲ ਉੱਤੇ ਸਨ। ਕਸਬੇ ਦਾ ਸਰਪੰਚ ਆਪਣੀ ਕਾਰ ਵਿੱਚ ਸੀ ਤੇ ਬਹੁਤ ਸਾਰੇ ਲੋਕ ਪੈਦਲ ਹੀ ਘਰ ਨੂੰ ਮੋੜ ਰਹੇ ਸਨ। ਮੈਂ ਤੇ ਸਿਆਮੀ ਵੀ ਪੈਦਲ ਹੀ ਆਪਣੇ ਜੀ ਰਾਜ ਦੇ ਮਹੱਲੇ ਵੱਲ ਨੂੰ ਹੋ ਤੁਰੀਆਂ। ਰਾਹ ਵਿੱਚ ਅੱਧੇ ਮੀਲ ਤੱਕ ਤਾਂ ਹੋਰ ਵੀ ਕਈ ਬੁੜੀਆਂ ਸਾਡੇ ਨਾਲ ਪੈਦਲ ਤੁਰੀਆਂ ਆਈਆਂ ਸਨ। ਪਰ ਜਾਂ ਜੋ ਉਹਨਾਂ ਦੇ ਘਰ ਨੇੜੇ ਆਉਂਦੇ ਗਏ ਉਹ ਸਾਥੋਂ ਅਲੱਗ ਹੁੰਦੀਆਂ ਗਈਆਂ ਹੁਣ ਤੱਕ ਤਾਂ ਅਸੀਂ ਸਾਰੀਆਂ ਸਰੂਪ ਸਿਉਹ ਬਾਰੇ ਤੇ ਉਸ ਦੇ ਪਰਿਵਾਰ ਬਾਰੇ ਗੱਲਾਂ ਕਰਦੀਆਂ ਲੰਬਾ ਪੈਂਡਾ ਲੰਘ ਆਈਆਂ ਸੀ ਪਰ ਜਦੋਂ ਸਿਆਮੀ ਦੀ ਗਲੀ ਵੀ ਆ ਗਈ ਤਾਂ ਅੱਗੋਂ ਮੈਂ ਜੋੜੀਆਂ ਪੱਟੀਆਂ ਤੱਕ ਆਪਣੇ ਘਰ ਤੱਕ ਦਾ ਪੂਰਾ ਰਾਹ ਇਕੱਲੀ ਨੇ ਹੀ ਪਾਰ ਕਰਨਾ ਸੀ ਉਤੋਂ ਸਾਂਝਾ ਹਨੇਰਾ ਪਲੋ ਪਲੀ ਵੱਧਾ ਜਾ ਰਿਹਾ ਸੀ ਅੱਛਾ ਭੈਣ ਬਣਤੀ ਏ ਫੁੱਲ ਚੁਗਣ ਵਾਲੇ ਦਿਨ ਆਪਾਂ ਸਰੂਪ ਸਿਉਂਦੇ ਘਰ ਹੀ ਮਿਲਾਂਗੀਆਂ ਇਹ ਕਹਿੰਦਿਆਂ ਸਿਆਮੀ ਵੀ ਮੇਰੇ ਨਾਲੋਂ ਅਲੱਗ ਹੋ ਗਈ ਮੈਂ ਹੁਣ ਮਨ ਹੀ ਮਨ ਵਹਿਗੁਰੂ ਵਹਿਗੁਰੂ ਜਪਦੀ ਆਪਣੇ ਰਾਹ ਤੁਰੀ ਜਾ ਰਹੀ ਸੀ ਕਿ ਅਚਾਨਕ ਮੇਰੀ ਪਿੱਠ ਉੱਤੇ ਕਿਸੇ ਨੇ ਜ਼ੋਰ ਦਾ ਦਹੱਥਾ ਮਾਰਿਆ ਤੇ ਨਾਲ ਹੀ ਨਾਲ ਮੇਰੇ ਕੰਨਾਂ ਵਿੱਚ ਇੱਕ ਭਿਆਨਕ ਆਵਾਜ਼ ਪਈ ਆਹਾ ਹਾ ਆਹ ਬੰਤੀ ਤੈਨੂੰ ਮੈਂ ਫੜ ਹੀ ਲਿਆ ਡਰ ਨਾਲ ਮੇਰੇ ਲੋ ਕੰਡੇ ਖੜੇ ਹੋ ਗਏ ਤੇ ਮੇਰੀ ਭੋਰਾ ਵੀ ਹਿੰਮਤ ਨਾ ਪਈ ਕਿ ਮੈਂ ਪਿੱਛੇ ਮੁੜ ਕੇ ਦੇਖਾਂ ਕਿ ਮੇਰੀ ਪਿੱਠ ਉੱਤੇ ਐਨੇ ਜ਼ੋਰ ਦਾ ਦਹਤਾ ਕਿਸ ਨੇ ਮਾਰਿਆ ਹੈ ਹੁਣ ਪਲੋ-ਪਲੀ ਵੱਧਾ ਹਨੇਰਾ ਮੇਰੇ ਸਾਰੇ ਆਲੇ-ਦੁਆਲੇ ਨੂੰ ਹੋਰ ਵੀ ਡਰਾਉਣਾ ਬਣਾ ਰਿਹਾ ਸੀ ਰੱਬ ਦਾ ਭਾਣਾ ਕਿ ਜੋੜੀਆਂ ਪੱਠੀਆਂ ਤੱਕ ਪਹੁੰਚੇ ਤੱਕ ਸਾਰੇ ਰਾਹ ਹੋਰ ਕੋਈ ਬੰਦਾ ਨਾ ਪੈਦਲ ਨਾ ਸਾਈਕਲ ਉੱਤੇ ਹੀ ਮੈਨੂੰ ਨਜ਼ਰ ਆਇਆ ਮੇਰੀ ਗਲੀ ਮੇਰੇ ਸਾਹਮਣੇ ਸੀ ਪਰ ਮੇਰੇ ਕਦਮ ਥੜਕ ਰਹੇ ਸਨ ਜਿਵੇਂ ਮੇਰੀਆਂ ਲੱਤਾਂ ਚੋਂ ਸਾਰੀ ਸਤਿਆ ਹੀ ਨਿਕਲ ਗਈ ਹੋਵੇ ਅਚਾਨਕ ਸਾਡੀ ਗਲੀ ਦਾ ਡੱਬੂ ਕੁੱਤਾ ਤ੍ਰਿਪਤਾ ਭੈਣ ਦੇ ਬੂਹੇ ਮੂਰੇ ਬੈਠਾ ਮੇਰੀ ਨਜ਼ਰੀ ਪਿਆ ਉਸ ਨੂੰ ਦੇਖ ਮੈਨੂੰ ਮਾੜਾ ਜਿਹਾ ਤਰਵਾਸ ਮਿਲਿਆ ਪਰ ਮੇਰੇ ਦਿਲ ਦੀ ਧੜਕਣ ਤਾਂ ਅਜੇ ਵੀ ਗੱਡੀ ਦੇ ਇੰਜਣ ਵਾਂਗ ਸੁਣਾਈ ਦੇ ਰਹੀ ਸੀ ਜਦ ਕਿ ਤ੍ਰਿਪਤਾ ਦਾ ਘਰ ਛੱਡ ਕੇ ਤੀਜਾ ਘਰ ਸਾਡਾ ਹੀ ਸੀ ਡਾਰਾ ਤੇ ਖਬਰਾਹਟ ਨਾਲ ਕੰਮ ਦੀ ਮੈਂ ਰੱਬ ਰੱਬ ਕਰਦੀ ਮਸਾਂ ਆਪਣੇ ਘਰ ਦੀ ਦੇਲੀ ਅੰਦਰ ਪੈਰ ਰੱਖ ਸਕੀ ਤੇ ਮੁੜ ਕੇ ਬੋਹੇ ਦਾ ਕੁੰਡਾ ਛੱਟ ਬੰਦ ਕਰ ਲਿਆ ਹੁਣ ਉੱਪਰ ਚਬਾਰੇ ਦੀ ਖਿੜਕੀ ਚੋਂ ਮੇਰੀਆਂ ਨਜ਼ਰਾਂ ਗਲੀ ਤੋਂ ਬਾਹਰ ਦੂਰ ਤੱਕ ਉਸ ਬੰਦੇ ਨੂੰ ਢੂੰਡਣ ਲੱਗੀਆਂ ਜਿਸਨੇ ਮੇਰੀ ਪਿੱਠ ਤੇ ਜ਼ੋਰਦਾਰ ਧੱਫਾ ਮਾਰਦਿਆਂ ਮੈਨੂੰ ਕਿਹਾ ਸੀ ਆਹਾ ਆਹਾ ਬੰਤੀ ਤੈਨੂੰ ਮੈਂ ਫੜ ਹੀ ਲਿਆ ਪਰ ਮੈਨੂੰ ਤਾਂ ਹੁਣ ਕਿਧਰੇ ਵੀ ਨਜ਼ਰ ਨਹੀਂ ਸਿਆ ਰਿਹਾ ਅੰਦਰੋਂ ਅੰਦਰੀ ਮੈਂ ਅਜੇ ਤੱਕ ਡਰ ਨਾਲ थर-थर ਕੰਬ ਰਹੀ ਸੀ ਕੀ ਹੋਇਆ ਮੰਮੀ ਪਾਣੀ ਲਿਆਵਾਂ ਮੇਰੀ ਧੀ ਸੀ ਤੋਨੇ ਮੇਰੇ ਚਿਹਰੇ ਤੋਂ ਉੱਡੇ ਮੇਰੇ ਹਾਵ ਭਾਵ ਦੇਖਦਿਆਂ ਮੈਨੂੰ ਪੁੱਛਿਆ ਨਹੀਂ ਧੀ ਪਹਿਲਾਂ ਮੈਨੂੰ ਸੰਤਾਂ ਦਾ ਪ੍ਰਸ਼ਾਦ ਦੇ ਅੰਦਰੋਂ ਕੱਚ ਦੀ ਕੋਲੀ ਵਿੱਚ ਸੀ ਤੂੰ ਝੱਟ ਪ੍ਰਸ਼ਾਦ ਲੈ ਆਈ ਮੈਂ ਪ੍ਰਸ਼ਾਦ ਮੂੰਹ ਵਿੱਚ ਪਾ ਕੇ ਫਿਰ ਅੰਦਰੋਂ ਅੰਦਰੀ ਵਾਇਗਰ ਨੂੰ ਧਿਆਉਣ ਲੱਗੀ ਸੀਤੋ ਮੈਨੂੰ ਇਸ ਹਾਲ ਦੇਖ ਭੱਜ ਕੇ ਆਪਣੀ ਤਾਈ ਨੂੰ ਹੇਠੋਂ ਸਾਧ ਲਈ। ਦੇਖੋ ਤਾਈ ਜੀ ਮਮੀ ਡਰ ਨਾਲ ਕਿਵੇਂ ਕੰਬ ਰਹੀ ਹੈ। ਸੀਤੋ ਸੱਚੀ ਸੀ ਪਰ ਮੈਂ ਉਸ ਦੇ ਸਾਹਮਣੇ ਆਪਣੀ ਜਠਾਣੀ ਨੂੰ ਕੁਝ ਵੀ ਦੱਸਣਾ ਠੀਕ ਨਾ ਸਮਝਿਆ। ਤਾਂ ਕਿ ਮੇਰੀ 8-9 ਵਰਿਆਂ ਦੀ ਸੀਤੋ ਉੱਤੇ ਮੇਰੀ ਹੱਥ ਦਾ ਕੋਈ ਅਸਰ ਨਾ ਹੋਵੇ। ਕੀ ਗੱਲ ਬੰਤੀ ਤੇਰਾ ਚਿਹਰਾ ਤਾਂ ਠੀਕ ਹੈ ਕੀ ਹੋਇਆ ਤੈਨੂੰ? ਤੂੰ ਮੜੀਆਂ ਤੋਂ ਵਾਪਸ ਮੁੜਦੇ ਸਮੇਂ ਆਪਣੀ ਚੁੰਨੀ ਦੀ ਕੰਨੀ ਤਾਂ ਧੋਲ ਲਈ ਸੀ ਉਸਨੇ ਵੀ ਮੈਨੂੰ ਇਹੀ ਸਵਾਲ ਕੀਤਾ ਜੋ ਸਿਆਮੀ ਨੇ ਕਿਹਾ ਸੀ ਹਾਂ ਭੈਣ ਪਹਿਲਾਂ ਮੈਂ ਭੁੱਲ ਗਈ ਸੀ ਫਿਰ ਸਿਆਮੀ ਦੇ ਕਹੇ ਮੁੜ ਕੇ ਅੰਦਰ ਗਈ ਤੇ ਆਪਣੀ ਚੁੰਨੀ ਦੇ ਪੱਲੇ ਨੂੰ ਧੋ ਕੇ ਬਾਹਰ ਆਈ ਤਾਂ ਠੀਕ ਹੈ ਪਰ ਤੂੰ ਇੰਨੀ ਘਬराई ਹੋਈ ਕਿਉਂ ਹੈ ਆ ਜਾ ហេਠਾ ਆਪਾਂ ਚਾਹ ਬਣਾ ਕੇ ਪੀਂਦੇ ਹਾਂ ਰੋਟੀ ਵਿੱਚ ਤਾਂ ਹਲੇ ਟਾਈਮ ਹੈ ਮੇਰੀ ਜਠਾਣੀ ਨੇ ਮੈਨੂੰ ਟਾਰਸ ਦਿੱਤੀ ਫੇਰ ਮੈਂ ហេਠਾ ਹੀ ਉਸਦੇ ਨਾਲ ਰੋਟੀ ਪਾਣੀ ਦੇ ਕੰਮ ਵਿੱਚ ਹੱਥ ਵਟਾਉਣ ਲੱਗੀ ਐਨੇ ਵਿੱਚ ਘਰ ਦੇ ਆਦਮੀ ਵੀ ਕਮਾਕਾਰਾਂ ਤੋਂ ਮੋੜਾਏ ਸਾਰਿਆਂ ਨੇ ਮਿਲ ਕੇ ਰੋਟੀ ਪਾਣੀ ਖਾਧਾ ਤੇ ਪਿੱਛੋਂ ਸਰੂਪ ਸਿਉਂ ਦੀਆਂ ਗੱਲਾਂ ਛੇੜ ਲਈਆਂ ਮੈਂ ਇਹਨਾਂ ਗੱਲਾਂ ਤੋਂ ਖਬਰ ਆ ਰਹੀ ਸੀ ਤੇ ਆਪਣੀ ਰੋਟੀ ਚਬਾਰੇ ਵਿੱਚ ਹੀ ਚੁੱਕ ਲਈ ហេਠਾ ਜਠਾਣੀ ਕੋਲ ਬੈਠ ਕੇ ਸਰੂਪ ਸਿਉਂ ਦੀਆਂ ਗੱਲਾਂ ਸੁਣ ਸੁਣ ਮੈਂ ਖਬਰ ਆ ਰਹੀ ਸੀ ਰਾਤ ਭਰ ਮੈਨੂੰ ਮੜੀਆਂ ਵਿਚਲੇ ਵਾਤਾਵਰਣ ਤੇ ਉਸ ਮੇਰੀ ਪਿੱਠ ਵਿੱਚ ਵੱਜੇ ਕਿਸੇ ਦੇ ਦਹੱਥੇ ਨੇ ਬੇਚੈਨੀ ਕਰ ਰੱਖਿਆ ਜਿਸ ਦੀ ਪੀੜਾ ਅਜੇ ਤੱਕ ਵੀ ਮੇਰੇ ਮੋਰਾਂ ਵਿੱਚ ਹੋ ਰਹੀ ਸੀ ਸੀਤੋ ਦਾ ਪਾਪਾ ਆਰਾਮ ਨਾਲ ਮੇਰੇ ਲਾਗੇ ਦੂਜੇ ਮੰਜੇ ਉੱਤੇ ਪਿਆ ਘਰਾੜੇ ਮਾਰ ਰਿਹਾ ਸੀ ਤੇ ਮੈਂ ਡਰ ਦੇ ਮਾਰਿਆ ਸੀ ਤੋਂ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਪਈ ਹੋਈ ਸੀ ਰਾਤ ਦੇ ਤੀਜੇ ਪਹਿਰ ਤੱਕ ਮੈਨੂੰ ਇਸੇ ਪਰੇਸ਼ਾਨੀ ਨੇ ਘੇਰੀ ਰੱਖਿਆ। ਸੁਬਾ ਸਵੇਰੇ ਜਾ ਕੇ ਕਿਦਰੇ ਮੇਰੀ ਮਾੜੀ ਜਿਹੀ ਅੱਖ ਲੱਗੀ। ਪਾਉ ਫਟਾਲੇ ਵਿੱਚ ਜਦੋਂ ਮੇਰੀ ਅੱਖ ਖੁੱਲੀ ਤਾਂ ਸੀਤੋ ਦਾ ਪਾਪਾ ਸੀਤੋ ਨੂੰ ਸਾਈਕਲ ਉੱਤੇ ਸਕੂਲ ਛੱਡਣ ਜਾ ਚੁੱਕਿਆ ਸੀ। ហេਠਾ ਮੇਰੀ ਜਠਾਣੀ ਨੇ ਸਵੇਰ ਦਾ ਨਾਸ਼ਤਾ ਤਿਆਰ ਕਰਕੇ ਬੱਚਿਆਂ ਨੂੰ ਸਕੂਲ ਤੋਰ ਬਹੁਤ ਸਾਰਾ ਕੰਮ ਨਿਬੇੜ ਲਿਆ ਸੀ। ਜਦ ਮੈਂ ហេਠਾ ਆਈ ਤਾਂ ਮੇਰੀ ਜਠਾਣੀ ਨੇ ਮੇਰਾ ਹਾਲ ਚਾਲ ਪੁੱਛਿਆ ਤੇ ਕਿਹਾ ਭਾਂ ਤੀਨ ਹਾ ਤੋ ਕੇ ਅੱਜ ਛੇਤੀ ਤਿਆਰ ਹੋ ਜਾਵੀ ਆਪਾਂ ਦੋਵਾਂ ਨੇ ਕੁਝ ਕੱਪੜੇ ਲੱਤੇ ਖਰੀਦਣ ਬਾਜ਼ਾਰ ਜਾਣਾ ਹੈ ਗਰਮੀਤ ਦੇ ਸਹੁਰਿਆਂ ਨੂੰ ਦੇਣ ਲਈ ਗਰਮੀਤ ਦਾ ਵਿਆਹ ਜੋ ਤਰਿਆ ਹੋਇਆ ਸੀ ਨਾ ਤੋ ਕੇ ਜਦੋਂ ਮੈਂ ਬਾਜ਼ਾਰ ਜਾਣ ਲਈ ਤਿਆਰ ਹੋਈ ਤਾਂ ਜਿਵੇਂ ਮੇਰੇ ਮਨ ਦਾ ਸਾਰਾ ਡਰ ਲੈ ਗਿਆ ਤੇ ਮੈਂ ਖੁਸ਼ੀ-ਖੁਸ਼ੀ ਆਪਣੀ ਲਵਾਰੀ ਚੋਂ ਕੁਝ ਕੱਪੜੇ ਖਰੀਦਣ ਵਾਸਤੇ ਪੈਸੇ ਕੱਢ ਕੇ ਪਰਸ ਵਿੱਚ ਪਾ ਲਏ ਸਾਡੇ ਪਿੰਡ ਵਿੱਚ ਬਜ਼ਾਜੀ ਦੀਆਂ ਤਿੰਨ ਚਾਰ ਹੀ ਦੁਕਾਨਾਂ ਹਨ ਜਿੱਥੋਂ ਅਸੀਂ ਅਕਸਰ ਪੈੱਨ ਵਾਲੇ ਕੱਪੜਾ ਲੱਤਾ ਖਰੀਦਦੇ ਹਾਂ ਜਦੋਂ ਅਸੀਂ ਇਹਨਾਂ ਦੁਕਾਨਾਂ ਤੋਂ ਪਹਿਲੀ ਦੁਕਾਨ ਦੇ ਅੰਦਰ ਜਾਣ ਲੱਗੇ ਆ ਤਾਂ ਦੇਖਿਆ ਕਿ ਸਰੂਪ ਸਿਉਂ ਦਾ ਸੱਸ ਸੋਹਰਾ ਵੀ ਉਸੇ ਦੁਕਾਨ ਵਿੱਚ ਬੈਠੇ ਕੱਪੜੇ ਖਰੀਦ ਰਹੇ ਸਨ ਅਸੀਂ ਗਰਮੀਤ ਦੇ ਵਿਆਹ ਲਈ ਕੱਪੜੇ ਖਰੀਦਨੇ ਹਨ ਇਸ ਕਰਕੇ ਸਾਡੇ ਦੋਹਾਂ ਦੇ ਮਾਣਾਂ ਵਿੱਚ ਬਹਿਮ ਜਿਹਾ ਆ ਗਿਆ ਅਸੀਂ ਅਗਲੀ ਦੁਕਾਨ ਵਿੱਚ ਜਾ ਵੜੀਆਂ ਅੰਦਰ ਜਾ ਕੇ ਮੇਰੀ ਜਠਾਣੀ ਨੇ ਵਿਆਹ ਵਿੱਚ ਲੈਣ ਦੇਣ ਵਾਲੇ ਕਈ ਸੂਟ ਪਸੰਦ ਕਰ ਲਏ ਮੈਂ ਵੀ ਆਪਣੇ ਲਈ ਵਿਆਹ ਵਿੱਚ ਪਾਉਣ ਵਾਸਤੇ ਇੱਕ ਸੂਟ ਪਸੰਦ ਕਰ ਲਿਆ ਹਰੇ ਰੰਗ ਦਾ ਨਾਲ ਗੋਟੇ ਵਾਲਾ ਦੁਪੱਟਾ ਦੋ-ਢੂੜ ਘੰਟਾ ਲਾ ਕੇ ਅਸੀਂ ਕੱਪੜੇ ਪਸੰਦ ਕੀਤੇ ਤੇ ਦੁਕਾਨ ਤੋਂ ਬਾਹਰ ਨਿਕਲ ਆਈਆਂ ਤਾਂ ਮੈਂ ਦੇਖਿਆ ਕਿ ਦੁਕਾਨ ਦੇ ਬਾਹਰ ਰੱਖੀ ਡੰਮੀ ਨੂੰ ਉਸੇ ਰੰਗ ਦਾ ਸੂਟ ਜੋ ਮੈਂ ਖਰੀਦਿਆ ਸੀ ਉਹੀ ਦੁਪੱਟਾ ਗੋਟੇ ਵਾਲਾ ਪਹਿਨਾਇਆ ਹੋਇਆ ਸੀ ਮੈਂ ਦੇਖਿਆ ਜਿਵੇਂ ਡੰਮੀ ਦੀਆਂ ਅੱਖਾਂ 'ਚੋਂ ਅੰਗਾਰ ਵਰਸ ਰਹੇ ਹੋਣ ਮੈਂ ਆਪਣੀ ਜਠਾਣੀ ਵਾਲ ਤੱਕਿਆ ਤੇ ਕਿਹਾ ਭੈਣ ਦੇਖ ਇਹ ਸੂਟ ਹਾਂ ਜਮਾ ਹੀ ਤੇਰੇ ਸੂਟ ਵਰਗਾ ਹੈ ਪਰ ਉਸ ਨੂੰ ਵੀ ਲੱਗਿਆ ਜਿਵੇਂ ਡੰਮੀ ਦੀਆਂ ਅੱਖਾਂ ਚੋਂ ਗਿਆਰੇ ਝੜ ਰਹੇ ਸਨ ਅਸੀਂ ਦੋਵੇਂ ਹੈਰਾਨ ਹੁੰਦੀਆਂ ਮੋੜ ਦੁਕਾਨ ਦੇ ਅੰਦਰ ਆਈਆਂ ਤੇ ਦੁਕਾਨਦਾਰ ਨੂੰ ਪੁੱਛਿਆ ਭਾਈ ਇਹ ਤੂੰ ਕਿਹੋ ਜਹੀ ਡਰਾਉਣੀ ਡੰਮੀ ਬਾਹਰ ਰੱਖੀ ਹੋਈ ਹੈ ਜਿਹਦੀਆਂ ਅੱਖਾਂ ਅੱਗ ਵਰਸਾਉਂਦੀਆਂ ਨਜ਼ਰ ਆ ਰਹੀਆਂ ਹਨ ਕਿਹੜੀ ਡੰਮੀ ਭੈਣ ਜੀ ਉਸਨੇ ਸਵਾਲ ਕੀਤਾ ਤੇ ਉਹ ਬਾਹਰ ਤੱਕ ਸਾਡੇ ਨਾਲ ਡੰਮੀ ਦੇਖਣ ਆਇਆ। ਦੁਕਾਨ ਦੇ ਬਾਹਰ ਤਾਂ ਹੁਣ ਕੋਈ ਡੰਮੀ ਨਹੀਂ ਸੀ। ਅਸੀਂ ਦੋਵੇਂ ਬਹੁਤ ਹੈਰਾਨ ਚੁੱਪਚਾਪ ਦੁਕਾਨ ਵੱਲ ਦੇਖ ਰਹੀਆਂ ਸੀ। ਅਸੀਂ ਕੁਝ ਸਮਝ ਨਾ ਸਕੀਆਂ ਕਿ ਇਹ ਸਾਡਾ ਦੋਹਾਂ ਦਾ ਭਰਮ ਹੀ ਸੀ। ਮੈਂ ਆਪਣੇ ਲਿਫਾਫੇ 'ਚੋਂ ਆਪਣਾ ਨਵਾਂ ਖਰੀਦਿਆ ਸੂਟ ਬਾਹਰ ਕੱਢ ਕੇ ਦੇਖਣ ਲੱਗੀ ਕਿ ਸੂਟ ਮੇਰੇ ਲਿਫਾਫੇ ਵਿੱਚ ਹੈ ਕਿ ਨਹੀਂ। ਦੇਖਿਓ ਸੂਟ ਜਿਵੇਂ ਮੈਂ ਤੈਹ ਲਾ ਕੇ ਲਿਫਾਫੇ ਵਿੱਚ ਪਾਇਆ ਸੀ ਓਵੇਂ ਹੀ ਲਿਫਾਫੇ ਵਿੱਚ ਪਿਆ ਸੀ। ਅਸੀਂ ਛੱਟ ਕੋਲੋਂ ਲੰਘ ਰਹੇ ਇੱਕ ਰਿਕਸ਼ਾ ਵਾਲੇ ਨੂੰ ਰੋਕ ਕੇ ਉਸ ਵਿੱਚ ਬੈਠ ਗਈਆਂ ਹੁਣ ਅਸੀਂ ਦੋਵੇਂ ਹੀ ਡਰ ਗਈਆਂ ਸੀ ਰਿਕਸ਼ੇ ਵਿੱਚ ਬੈਠ ਮੈਂ ਪਿੱਛੇ ਦੁਕਾਨ ਵਾਲੇ ਝਾਤੀ ਮਾਰੀ ਤਾਂ ਉਹ ਡੰਮੀ ਉਸੇ ਸੌਟ ਵਿੱਚ ਫੇਰ ਉਸ ਥੇ ਹੀ ਦੁਕਾਨ ਦੇ ਬੁਹੇ ਅੱਗੇ ਖੜੀ ਮੈਨੂੰ ਨਜ਼ਰ ਆਈ ਮੈਂ ਹੈਰਾਨ ਹੁੰਦੀ ਨੇ ਆਪਣੀ ਜਠਾਣੀ ਨੂੰ ਕਿਹਾ ਦੇਖ ਭੈਣ ਉਹ ਡੰਮੀ ਸਾਡੇ ਮਗਰ ਤੁਰ ਆ ਰਹੀ ਹੈ ਪਰ ਮੇਰੀ ਜਠਾਣੀ ਨੂੰ ਕੁਝ ਵੀ ਨਜ਼ਰ ਨਾ ਆਇਆ ਤੇ ਮੈਂ ਡਰਦਿਆਂ ਮੁੜ ਕੇ ਦੁਕਾਨ ਵੱਲ ਦੇਖਣ ਦੀ ਹਿੰਮਤ ਨਾ ਕੀਤੀ ਘਰ ਪਹੁੰਚ ਕੇ ਮੈਨੂੰ ਖੂਬ ਤੇਜ਼ ਬੁਖਾਰ ਚੜ ਗਿਆ ਕਾਂਬੇ ਨਾਲ ਮੇਰਾ ਸਰੀਰ थरथरा ਕਾਂਬ ਰਿਹਾ ਸੀ ਇਹ ਸਭ ਦੇਖ ਮੇਰੇ ਘਰ ਦੇ ਸਾਰੇ ਜੀ ਖबरा ਗਏ ਮੇਰੀ ਬੇਟੀ ਨੇ ਤਾਂ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਕੋਈ ਕਹੇ ਤੇਇਆ ਬੁਖਾਰ ਹੈ ਕੋਈ ਕਹੇ ਮਲੇਰੀ ਹੈ ਕੋਈ ਉਪਰੀ ਕਸਰ ਦੱਸ ਰਿਹਾ ਸੀ ਸੀਤੋ ਦਾ ਪਾਪਾ ਆਪਣੇ ਜਤਨ ਕਰਕੇ ਥੱਕ ਗਿਆ ਕਈ ਡਾਕਟਰ ਬਦਲੇ ਪੂਰਾ ਹਫਤਾ ਬੀਤ ਗਿਆ ਫਿਰ ਮਹੀਨਾ ਵੀ ਪਰ ਬੁਖਾਰ ਉਤਰਨ ਦਾ ਨਾਂ ਹੀ ਨਹੀਂ ਸੀ ਲੈ ਰਿਹਾ ਹੁਣ ਮੈਨੂੰ ਰਾਤ ਸਮੇਂ ਉਹ ਡਮੀ ਲਾਲ ਅੱਖਾਂ ਵਾਲੀ ਅਕਸਰ ਦਿਖਾਈ ਦੇਣ ਲੱਗੀ ਤੇ ਉਸ ਪੈਠ ਵਿੱਚ ਵੱਜੇ ਧੱਫੇ ਦੀ ਛੱਟ ਮੇਰੇ ਮੋਰਾਂ ਵਿੱਚ ਠਸ ਠਸ ਕਰਨ ਲੱਗੀ ਮਹੀਨਾ ਭਰ ਮੈਂ ਬੁਖਾਰ ਨਾਲ ਉਲਜੀ ਰਹੀ ਵੈਦ ਡਾਕਟਰ ਆਪਣੀ ਆਪਣੀ ਵਾਹ ਲਾ ਕੇ ਥੱਕ ਗਏ ਹੁਣ ਤਾਂ ਬਸ ਕਰਦੇ ਸਿਰਫ ਰੱਬ ਮੂਰੇ ਮੇਰੀ ਤੰਦਰੁਸਤੀ ਲਈ ਦੁਆ ਹੀ ਕਰਦੇ ਸਨ ਇੱਕ ਦਿਨ ਸਾਧੂਆਂ ਦੀ ਇੱਕ ਟੋਲੀ ਜਹੀ ਹਰੀਦਵਾਰ ਤੋਂ ਪੈਦਲ ਹੀ ਹਰਿਮੰਦਰ ਸਾਹਿਬ ਦੇ ਦਰਸ਼ਨ ਲਈ ਜਾਂਦੀ ਹੋਈ ਰਾਤ ਕੱਟਣ ਲਈ ਸਾਡੇ ਪਿੰਡ ਆਠਿਆਰੀ ਪਿੰਡ ਦੇ ਪਤਵੰਤਿਆਂ ਨੇ ਸਤਕਾਰ ਸਹਿਤ ਉਹਨਾਂ ਦੀ ਬਹੁਤ ਸੇਵਾ ਕੀਤੀ ਤੇ ਉਹਨਾਂ ਦਾ ਸਤਸੰਗ ਵੀ ਸੁਣਿਆ ਮੇਰੇ ਪਤੀ ਦੇ ਮੈਨੂੰ ਵੀ ਦਰਸ਼ਨ ਵਾਲੇ ਉੱਥੇ ਆਪਣੇ ਨਾਲ ਲੈ ਗਏ ਸਤਸੰਗ ਸਮਾਪਤ ਹੋਣ ਪਿਛੋਂ ਮੇਰੇ ਪਤੀ ਨੇ ਬੇਨਤੀ ਭਰੇ ਸ਼ਾਦਾਂ ਵਿੱਚ ਮੇਰੀ ਬਿਮਾਰੀ ਦੀ ਸਾਰੀ ਵਿਥਿਆ ਸਾਧੂਆਂ ਨੂੰ ਸੁਣਾਈ ਤੇ ਮੇਰੀ ਤੰਦਰੁਸਤੀ ਲਈ ਦੁਆ ਮੰਗੀ ਸਾਧੂਆਂ ਦੀ ਟੋਲੀ ਦੇ ਮੁਖੀ ਸੰਤ ਨੇ ਪੂਰੀ ਗੱਲ ਸਮਝਣ ਪਿੱਛੋਂ ਸਾਨੂੰ ਸੰਬੋਧਿਤ ਹੁੰਦਿਆਂ ਫਰਮਾਇਆ ਬੇਟਾ ਜੇ ਕੋਈ ਮਨੋਕ ਹਨੇਰੇ ਕਮਰੇ ਅੰਦਰ ਦੀਵਾ ਜਗਾਏ ਬਿਨਾ ਜਾਏਗਾ ਤਾਂ ਉਸ ਨੂੰ ਪੈਪੀਤ ਹੋਣਾ ਲਾਜ਼ਮੀ ਹੈ ਉਸ ਲਈ ਇਹ ਹਨੇਰਾ ਹੀ ਡਰ ਹੈ ਜੋ ਮਨੋਖ ਅੰਦਰ ਵੱਡਾ ਰੋਗ ਹੈ ਇਸ ਲਈ ਸਾਨੂੰ ਆਪਣੇ ਅੰਦਰ ਗਿਆਨ ਦਾ ਦੀਪਕ ਜਗਾਉਣ ਦੀ ਅਤਿ ਲੋੜ ਹੈ ਬਹੁਤ ਵਾਰੀ ਸਾਡਾ ਮਨ ਆਪਣੇ ਆਪ ਹੀ ਤਰ੍ਹਾਂ-ਤਰ੍ਹਾਂ ਦੀਆਂ ਘੜਤਾں ਘੜ ਕੇ ਬੇਮਤਲਬ ਤੀਆਂ ਸੂਰਤਾ ਬਣਾ ਲੈਂਦਾ ਹੈ ਤੇ ਫਿਰ ਆਪ ਹੀ ਪਰੇਸ਼ਾਨ ਹੁੰਦਾ ਰਹਿੰਦਾ ਹੈ। ਡਰ ਨੂੰ ਮਨ ਚੋਂ ਕੱਢੋ ਤੇ ਪ੍ਰਮਾਤਮਾ ਦੀ ਹੋਂਦ ਨੂੰ ਆਪਣੇ ਚਿੱਤ ਵਿੱਚ ਰੱਖੋ। ਸੰਤਾਂ ਦੀ ਕਹੀ ਆਖਰੀ ਗੱਲ ਨੇ ਜਿਵੇਂ ਮੇਰੀ ਕਾਇਆ ਹੀ ਪਟ ਦਿੱਤੀ ਸੀ। ਹੁਣ ਮੈਂ ਆਪਣੇ ਅੰਗ-ਅੰਗ ਵਿੱਚ ਅਨੁਰੋਗਤਾ ਮਹਿਸੂਸ ਕਰਦੀ ਆਪਣੇ ਪਤੀ ਦੇ ਬਾਈਕ ਦੇ ਬਾਈਕ ਸਾਈਕਲ ਦੇ ਪਿੱਛੇ ਬੇਖੌਫ ਬੈਠੀ ਜਿਵੇਂ ਹੁਣ ਉੱਡ ਕੇ ਆਪਣੀ ਧੀ ਸੀ ਤੋਂ ਕੋਲ ਪਹੁੰਚ ਜਾਣਾ ਚਾਹੁੰਦੀ ਸੀ ਜੇਕਰ ਇਹ ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਧੰਨਵਾਦ